ਮੈਂ ਇਹ ਦੇਖ ਰਿਹਾ ਸੀਗਾ ਕਿ ਧੀਰ ਨਾਨਕ ਦੀ ਪਰੰਪਰਾ ਦਾ ਸ਼ਾਇਰ ਕਿਵੇਂ ਬਣਦਾ ਆ। ਸਾਡੇ ਸਮੰਤੀ ਸਮਾਜ ਵਿੱਚ ਜਿਹੜਾ ਮਜ਼ਦੂਰ ਸੀ ਉਹ ਲਾਗੀ ਸੀ, ਤੇ ਔਰਤ ਬਾਰੇ ਜਿਹਨੂੰ ਅਸੀਂ ਕਹਿੰਦੇ ਸੀਗਾ ਵੀਰ ਭੋਗਿਆ ਬਸੰਤਰਾ, ਕਿ ਔਰਤ ਵੀਰਾਂ ਦੇ ਭੋਗਣ ਦੀ ਜਾਂ ਧਰਤੀ ਵੀਰਾਂ ਦੇ ਭੋਗਣ ਦੀ, ਵੀਰਾਂ ਦੇ ਜਿੱਤਣ ਦੀ ਆ। ਬਸੰਤਰਾ ਧਰਤੀ ਨੂੰ ਵੀ ਕਹਿੰਦੇ ਆ, ਬਸੰਤਰਾ ਔਰਤ ਨੂੰ ਵੀ ਕਹਿੰਦੇ ਆ। ਸਾਡੇ ਸਾਰਿਆਂ ਦੇ ਸਿਰ ਉਦੋਂ ਸ਼ਰਮ ਨਾਲ ਝੁਕ ਜਾਂਦੇ ਆ ਜਦੋਂ ਕੋਈ ਸਾਡਾ ਵੱਡਾ ਲੇਖਕ ਇੰਜ ਖੜ ਜਾਂਦਾ ਆ ਹੱਥ ਬੰਨ੍ਹ ਕੇ, ਕਿ ਵਿਚਾਰਾਂ ਦੇ ਮਤਭੇਦਾਂ ਦੇ ਬਾਵਜੂਦ ਇਹ ਪੀੜ੍ਹੀ ਇੱਕ ਦੂਜੇ ਨਾਲ, ਵਿਚਾਰਾਂ ਦੇ ਵਖਰੇਵਿਆਂ ਦੇ ਬਾਵਜੂਦ ਇਹ ਪੀੜ੍ਹੀ ਇੱਕ ਦੂਜੇ ਦੇ ਕਿੰਨੀ ਨੇੜ ਸੀ। ਕਿਉਂਕਿ ਸਾਡੇ ਇੱਕ ਵੱਡੀ ਉਮਰ ਦੇ ਲੇਖਕ ਨੇ ਮਹਾਤਮਾ gandhi ਨੂੰ ਬੇਈਮਾਨ ਬਾਣੀਆਂ ਤੇ ਕੰਜਰ ਸ਼ਬਦ ਵਰਤਿਆ। ਮੈਂ ਉਹਨੂੰ ਕਿਹਾ ਵੀ ਬਾਬਾ ਜੀ ਤੁਹਾਡੇ ਮੂੰਹੋਂ ਇਹ ਸ਼ਬਦ ਸੁੱਝਦਾ ਨਹੀਂ, gandhi ਦਾ ਆਪਣਾ ਰੋਲ ਆ, ਭਗਤ ਸਿੰਘ ਦਾ ਆਪਣਾ ਰੋਲ ਆ, ਨਹਿਰੂ ਦਾ ਆਪਣਾ ਰੋਲ ਆ। ਅਸੀਂ ਇਤਿਹਾਸ ਵਿੱਚ ਬੰਦਿਆਂ ਦੇ ਰੋਲ ਨੂੰ ਸਮਝਣਾ ਸਿੱਖੀਏ। ਹਾਜ਼ਰ ਦੋਸਤੋ, ਜਦੋਂ ਮੈਨੂੰ ਸਾਹਿਤ ਅਕਾਦਮੀ ਨੇ ਇੱਥੇ ਆਉਣ ਦਾ ਹੁਕਮ ਦਿੱਤਾ, ਮੈਂ ਮੰਨ ਤਾਂ ਲਿਆ, ਪਰ ਜਦੋਂ ਮੈਂ ਕਿਤੇ ਜਾਣਾ ਹੁੰਦਾ ਮੈਂ ਸਵੇਰੇ ਉੱਠ ਕੇ ਸੋਚਦਾ ਹੁੰਦਾ ਬਹੁਤ ਜ਼ਰੂਰੀ ਗੱਲ ਕਿਹੜੀ ਆ, ਕਿਹੜੀ ਕੀਤੀ ਜਾਵੇ ਗੱਲ। ਅੱਜ ਮੈਨੂੰ ਇਹ ਡਰ ਲੱਗਿਆ ਕਿ ਮੈਂ ਉਹਨਾਂ ਲੋਕਾਂ 'ਚ ਜਾ ਕੇ ਬੋਲਣਾ ਆ ਜਿਹੜੇ ਧੀਰ ਸਾਹਿਬ ਬਾਰੇ ਤਾਂ ਬਹੁਤ ਕੁਝ ਜਾਣਦੇ ਆ, ਮੈਂ ਉਹਨਾਂ ਨੂੰ ਕੀ ਦੱਸਾਂਗਾ ਜਿਨ੍ਹਾਂ ਨੇ ਧੀਰ ਸਾਹਿਬ ਦੇ ਬਹੁਤ ਨੇੜਿਓਂ ਰਹਿ ਕੇ ਵਿਚਰ ਕੇ ਉਹਨਾਂ ਨੂੰ ਦੇਖਿਆ। ਦੂਜੀ ਗੱਲ, ਸੰਜੀਵਨ ਨੇ ਮੈਨੂੰ ਇਹ ਕਹਿ ਦਿੱਤਾ ਕਿ ਫਤਿਹਗੜ੍ਹ ਸਾਹਿਬ ਤੋਂ ਸਰਹੰਦ ਤੋਂ ਤਾਂ ਬੜਾ ਸਿੱਧਾ ਰਸਤਾ ਆ, ਪਰ ਰਸਤੇ 'ਚ ਇੰਨੇ ਮੋੜ ਘੋੜ ਸੀ, ਮੈਂ ਸੋਚਦਾ ਆਇਆ ਕਿ ਨਾ ਤਾਂ ਪਿੰਡ ਦਾ ਰਸਤਾ ਹੁਣ ਇੰਨਾ ਸਿੱਧਾ ਰਿਹਾ, ਪੁਰਾਣਾ ਪਿੰਡ ਨਹੀਂ ਰਿਹਾ। ਇਸ ਨਵੇਂ ਕਿਸਮ ਦੇ ਆਰਥਿਕ ਢਾਂਚੇ ਨੇ ਪਿੰਡਾਂ ਦੇ ਰਸਤੇ ਹੁਣ ਪਹਿਲਾਂ ਜਿੰਨੇ ਸਿੱਧੇ ਨਹੀਂ ਰਹਿਣ ਦਿੱਤੇ, ਤੇ ਨਾ ਹੀ ਧੀਰ ਤੱਕ ਇੰਨਾ ਸਿੱਧਾ ਤੇ ਸੌਖਾ ਪਹੁੰਚਿਆ ਜਾ ਸਕਦਾ। ਉਹਦੀਆਂ ਇੰਨੀਆਂ ਪਰਤਾਂ ਨੇ, ਜਿੰਨੀ ਵਾਰੀ ਪੜ੍ਹੋਗੇ ਨਵੀਆਂ ਪਰਤਾਂ ਖੁੱਲਣਗੀਆਂ। ਮੈਂ ਸੋਚ ਰਿਹਾ ਸੀ ਕਿ ਆਪਣੀ ਗੱਲ ਕਿੱਥੋਂ ਸ਼ੁਰੂ ਕਰਾਂ। ਕਦੇ ਉਰਦੂ ਦੇ ਵੱਡੇ ਸ਼ਾਇਰ ਅਲੀ ਸਰਦਾਰ ਜਾਫਰੀ ਨੇ ਆਪਣੀ ਕਵਿਤਾ ਬਾਰੇ ਆਪ ਹੀ ਕਿਹਾ ਸੀ, ਕਿਸੇ ਈਗੋ ਜਾਂ ਹੰਕਾਰ ਤੋਂ ਨਹੀਂ ਸੀ ਕਿਹਾ, ਉਹਨੇ ਉਰਦੂ ਸ਼ਾਇਰੀ ਦੀ ਪਰੰਪਰਾ ਨੂੰ ਧਿਆਨ 'ਚ ਰੱਖ ਕੇ ਇਹ ਗੱਲ ਕਹੀ ਸੀ ਕਿ ਕੋਈ ਸਰਦਾਰ ਕਬ ਥਾ ਇਸਸੇ ਪਹਿਲੇ ਤੇਰੀ ਮਹਿਫਿਲ ਮੇਂ, ਕੋਈ ਸਰਦਾਰ ਕਬ ਥਾ ਇਸਸੇ ਪਹਿਲੇ ਤੇਰੀ ਮਹਿਫਿਲ ਮੇਂ, ਬਹੁਤ ਅਹਲੇ ਸੁਖਨ ਉਠੇ, ਬਹੁਤ ਅਹਲੇ ਕਲਾਮ ਆਏ। ਧੀਰ ਤੋਂ ਪਹਿਲਾਂ ਸਾਡੇ ਕੋਲ ਵੱਡੇ ਕਵੀ ਸਨ, ਭਾਈ ਵੀਰ ਸਿੰਘ, ਪੂਰਨ ਸਿੰਘ, ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ, ਸਫੀਰ। ਧੀਰ ਤੋਂ ਪਹਿਲਾਂ ਸਾਡੇ ਕੋਲੇ ਵੱਡੇ ਕਹਾਣੀਕਾਰ ਵੀ ਬਹੁਤ ਸਨ, ਗੁਰਬਖਸ਼ ਸਿੰਘ ਪ੍ਰੀਤੜੀ ਤੋਂ ਲੈ ਕੇ ਨਾਨਕ ਸਿੰਘ ਹੋਣਾਂ ਤੋਂ ਲੈ ਕੇ ਸੇਖੋਂ ਤੱਕ।
ਫਿਰ ਧੀਰ punjabi ਸਾਹਿਤਕ ਪਰੰਪਰਾ ਦਾ ਸਰਦਾਰ ਕਿਵੇਂ ਬਣਿਆ, ਇਹ ਗੱਲ ਸਮਝਣ ਵਾਲੀ ਆ। ਬਹੁਤ ਸਾਰੀਆਂ ਗੱਲਾਂ ਧੀਰ ਸਾਹਿਬ ਬਾਰੇ ਹੋਈਆਂ, ਪਰ ਜਿਹੜੀ ਗੱਲ ਮੈਂ ਕਰਨੀ ਆ, ਮੈਨੂੰ ਧੀਰ ਇਸ ਕਰਕੇ ਵੱਡਾ ਲੇਖਕ ਲੱਗਦਾ ਆ ਕਿ ਧੀਰ ਨੇ ਉਹਨਾਂ ਲੋਕਾਂ ਲਈ ਲਿਖਣਾ ਸ਼ੁਰੂ ਕੀਤਾ ਜਿਨ੍ਹਾਂ ਬਾਰੇ punjabi 'ਚ ਅਸੀਂ ਹਮਦਰਦੀ ਵੀ ਰੱਖਦੇ ਸੀ, ਜਿਨ੍ਹਾਂ ਨੂੰ ਅਸੀਂ ਹਮਦਰਦੀ ਨਾਲ ਪੇਸ਼ ਵੀ ਕਰਦਾ ਸੀ ਸਾਡਾ ਲਿਟਰੇਚਰ, ਪਰ ਅਸੀਂ ਕਦੇ ਉਹਨਾਂ ਦੇ ਨੁਕਤਾ ਨਿਗਾਹ ਤੋਂ ਜ਼ਿੰਦਗੀ ਨੂੰ ਨਹੀਂ ਸੀ ਦੇਖਿਆ। ਧੀਰ ਨੇ ਆਪਣੀ ਇੱਕ ਨਜ਼ਮ ਦੇ ਵਿੱਚ ਇਹ ਗੱਲ ਕਹੀ ਆ ਕਿ ਕਿੰਨਾ ਵੱਡਾ ਸਨਮਾਨ ਹੈ, ਕਿੰਨਾ ਵੱਡਾ ਸਨਮਾਨ ਹੈ ਇਹ ਜਿਹੜੇ ਆਕਾਸ਼ ਦੀ ਛੱਤ ਥੱਲੇ ਸੌਂਦੇ ਹਨ ਧਰਤੀ ਦੇ ਵਿਛਾਉਣੇ ਉੱਤੇ, ਜਿਹੜੇ ਆਕਾਸ਼ ਦੀ ਛੱਤ ਥੱਲੇ ਸੌਂਦੇ ਹਨ ਧਰਤੀ ਦੇ ਵਿਛਾਉਣੇ ਉੱਤੇ, ਉਹਨਾਂ ਨਾਲ ਹੋਣਾ, ਉਹਨਾਂ ਦੀਆਂ ਅੱਖਾਂ ਵਿੱਚੋਂ ਇਸ ਸੰਸਾਰ ਨੂੰ ਦੇਖਣਾ ਕਿੰਨਾ ਵੱਡਾ ਸਨਮਾਨ ਹੈ ਇਹ, ਨਾਨਕ ਦਾ ਸਿੱਖ ਹੋਣਾ, ਲੈਨਨ ਦਾ ਸਿਪਾਹੀ ਹੋਣਾ। ਧੀਰ ਇਸ ਕਰਕੇ punjabi ਕਹਾਣੀ ਦਾ ਸਰਦਾਰ ਆ ਕਿ ਧੀਰ ਨੇ ਦੁਨੀਆ ਨੂੰ ਮੱਧ ਵਰਗ ਦੀ ਅੱਖ ਨਾਲ ਨਹੀਂ ਦੇਖਿਆ, ਜਿਹੜੀ ਸਾਡੀ ਸਾਹਿਤਕ ਪਰੰਪਰਾ, punjabi ਦੀ ਸਾਹਿਤਕ ਪਰੰਪਰਾ ਬਣ ਚੁੱਕੀ ਸੀ ਉੱਨੀਵੀਂ ਸਦੀ ਦੇ ਤੋਂ ਲੈ ਕੇ ਤੇ ਵੀਹਵੀਂ ਸਦੀ ਦੇ ਵਿੱਚ। ਧੀਰ ਸਾਡਾ ਪਹਿਲਾ ਵਾਹਦ ਇੱਕ ਲੇਖਕ ਆ ਕਿ ਜਿਹਨੇ ਇਸ ਦੁਨੀਆ ਨੂੰ, ਇਸ ਸੰਸਾਰ ਨੂੰ, ਇਸ ਜੀਵਨ ਦੇ ਦਵੰਦਾਂ ਨੂੰ ਤੇ ਇਸ ਜੀਵਨ ਦੇ ਟਕਰਾਵਾਂ ਨੂੰ ਮਜ਼ਦੂਰ ਜਮਾਤ ਦੇ ਨੁਕਤਾ ਨਿਗਾਹ ਤੋਂ ਦੇਖਿਆ। ਜਦੋਂ ਧੀਰ ਲਿਖ ਰਿਹਾ ਸੀ ਕਵਿਤਾ, ਉਦੋਂ ਸਾਡੇ ਕੋਲੇ ਇੱਕ ਐਸੀ ਪਰੰਪਰਾ ਸੀ ਕਿ ਜਿਹੜੀ ਇਸ ਧਰਤੀ ਦੇ ਸੱਚ ਨੂੰ ਸਵੀਕਾਰ ਨਹੀਂ ਸੀ ਕਰਦੀ, ਤੇ ਬੜਾ ਵੱਡਾ ਨਾਂ ਸੀ ਭਾਈ ਵੀਰ ਸਿੰਘ ਹੋਣਾਂ ਦਾ। ਔਰ ਦੂਜੇ ਪਾਸੇ ਸਾਡੇ ਕੋਲੇ ਮੱਧ ਵਰਗ ਦੇ ਕਵੀਆਂ ਦਾ ਇੱਕ ਬਹੁਤ ਵੱਡਾ ਵਰਗ ਸੀ ਜਿਹੜਾ ਮਜ਼ਦੂਰ ਜਮਾਤ ਨਾਲ ਹਮਦਰਦੀ ਤਾਂ ਕਰਦਾ ਸੀ, ਪਰ ਉਹਦੇ ਕੋਲੇ ਮਜ਼ਦੂਰ ਜਮਾਤ ਦੀ ਨਜ਼ਰੀਆ ਨਹੀਂ ਸੀ, ਮਜ਼ਦੂਰ ਜਮਾਤ ਕੋਲ ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ ਨਹੀਂ ਸੀ। ਪ੍ਰੋਫੈਸਰ ਪੂਰਨ ਸਿੰਘ ਕਹਿ ਰਿਹਾ ਸੀਗਾ ਕਿਸਾਨਾਂ ਬਾਰੇ ਕਿ ਉਹਨਾਂ ਦੀ ਗਰੀਬੀ ਛੋਟੀ, ਉਹਨਾਂ ਦਾ ਜਿਗਰਾ ਵੱਡਾ। ਧਨੀ ਰਾਮ ਚਾਤ੍ਰਿਕ ਜਿਨ੍ਹਾਂ ਕਿਸਾਨਾਂ ਨੂੰ ਸੁਰਗੀ ਜੋੜੇ ਕਹਿ ਰਿਹਾ ਸੀ, ਧੀਰ ਉਸੇ ਸਮੇਂ 'ਚ ਓੜ੍ਹਨੀ ਨਾਂ ਦੀ ਕਵਿਤਾ ਲਿਖਦਾ। ਔਰ ਸਾਡੇ ਇਹ ਵੀ ਪਰੰਪਰਾ ਰਹੀ ਆ, ਮੈਂ ਇਹ ਦੇਖ ਰਿਹਾ ਸੀਗਾ ਕਿ ਧੀਰ ਨਾਨਕ ਦੀ ਪਰੰਪਰਾ ਦਾ ਸ਼ਾਇਰ ਕਿਵੇਂ ਬਣਦਾ ਆ, ਕਿਉਂਕਿ ਧੀਰ ਹਰ ਗੱਲ ਸੋਚ ਕੇ ਕਰਦਾ ਸੀ। ਬਾਬੇ ਨਾਨਕ ਨੇ ਕੀ ਕੀਤਾ ਸੀ? ਬਾਬੇ ਨਾਨਕ ਨੇ ਪਹਿਲਾ ਆਡਾ ਜਿਹੜਾ ਲਿਆ ਉਹ ਬ੍ਰਿਹਤ ਤ੍ਰਿਹੀ ਦਾ ਲਿਆ, ਜਿਹਨੂੰ ਸੰਸਕ੍ਰਿਤ ਸੰਸਕ੍ਰਿਤ ਦੇ ਨਾ ਤਿੰਨ ਗ੍ਰੰਥ ਕਹਿੰਦੇ ਅਸੀਂ, ਜਿਹਦੀ ਜਿਹਦੀ ਅੱਜ ਗੱਲ ਹੋ ਰਹੀ ਆ।
ਸਾਡੀ ਸਨਾਤਨੀ ਵਿਚਾਰਧਾਰਾ ਦੀ, ਕਿ ਹਿੰਦੁਸਤਾਨ, ਜਿਸ ਹਿੰਦੁਸਤਾਨ ਨੂੰ ਸਨਾਤਨੀ ਹਿੰਦੂ ਹਿੰਦੂਤਵ ਦੇ ਨੁਕਤਾ ਨਿਗਾਹ ਤੋਂ ਦੇਖਣ ਦਾ ਯਤਨ ਹੋ ਰਿਹਾ, ਉਹਦੇ ਤਿੰਨ ਵੱਡੇ ਗ੍ਰੰਥ ਸੀ। ਗੁਰੂ ਨਾਨਕ ਨੇ ਉਹਨਾਂ ਤਿੰਨਾਂ, ਜਿਹਨੂੰ ਬ੍ਰਿਹਤਰਹੀ ਕਹਿੰਦੇ ਆ ਸੰਸਕ੍ਰਿਤ ਦੇ, ਉਹਨਾਂ ਤਿੰਨਾਂ ਗ੍ਰੰਥਾਂ ਨੂੰ ਰੱਦ ਕੀਤਾ ਜਿਹੜੇ ਦੁਨੀਆ ਦੀ ਹੋਂਦ ਨੂੰ ਨਹੀਂ ਸੀ ਮੰਨਦੇ। ਤੇ ਬਾਬੇ ਨਾਨਕ ਨੂੰ ਇਹ ਕਹਿਣਾ ਪਿਆ ਕਿ ਖਾਣਾ ਪੀਣਾ ਪਵਿੱਤ ਹੈ, ਦਿੱਤਾ ਉਹਦੇ ਰਿਜ਼ਕ ਸੁਭਾਏ। ਔਰ ਦੂਜੀ ਗੱਲ ਜਿਹੜੀ ਸੀਗੀ, ਭਾਰਤ ਕਿਉਂਕਿ ਮੁਗਲ ਸ਼ਾਹੀ ਦੇ ਦੌਰ ਤੋਂ ਲੈ ਕੇ ਆਧੁਨਿਕ ਪੀਰੀਅਡ ਤੱਕ ਭਾਰਤ ਇੱਕ ਹੋਰ ਵਬਾ ਦਾ ਸ਼ਿਕਾਰ ਰਿਹਾ, ਜਿਹਨੂੰ ਅਸੀਂ ਸਮੰਤਵਾਦ ਕਹਿੰਦੇ ਹਾਂ। ਜਿਹੜੀ ਸਮੰਤੀ ਦ੍ਰਿਸ਼ਟੀ ਸੀ, ਉਹ ਔਰਤ ਨੂੰ ਵੀ ਤੇ ਮਜ਼ਦੂਰ ਨੂੰ ਵੀ ਆਪਣੇ ਨਜ਼ਰੀਆ ਆਪਣੇ ਨਜ਼ਰ ਨਾਲ ਦੇਖਦੀ ਸੀ। ਸਾਡੇ ਸਮੰਤੀ ਸਮਾਜ ਵਿੱਚ ਜਿਹੜਾ ਮਜ਼ਦੂਰ ਸੀ ਉਹ ਲਾਗੀ ਸੀ, ਤੇ ਔਰਤ ਬਾਰੇ ਜਿਹਨੂੰ ਅਸੀਂ ਕਹਿੰਦੇ ਸੀ ਕਿ ਵੀਰ ਭੋਗਿਆ ਬਸੰਤਰਾ, ਕਿ ਔਰਤ ਵੀਰਾਂ ਦੇ ਭੋਗਣ ਦੀ ਜਾਂ ਧਰਤੀ ਵੀਰਾਂ ਦੇ ਭੋਗਣ ਦੀ, ਵੀਰਾਂ ਦੇ ਜਿੱਤਣ ਦੀ ਆ। ਬਸੰਤਰਾ ਧਰਤੀ ਨੂੰ ਵੀ ਕਹਿੰਦੇ ਆ, ਬਸੰਤਰਾ ਔਰਤ ਨੂੰ ਵੀ ਕਹਿੰਦੇ ਆ, ਕਿ ਇਹ ਧਰਤੀ ਵੀਰਾਂ ਦੇ ਜਿੱਤਣ ਦੀ ਆ ਤੇ ਔਰਤ ਵੀਰਾਂ ਦੇ ਭੋਗਣ ਦੀ ਆ। ਪਹਿਲੀ ਵਾਰ ਧੀਰ ਸਾਨੂੰ ਇਹ ਦੱਸਦਾ ਆ ਕਿ ਓਢਣੀ ਸਾਡੀ ਉਸ ਕਿਸਮ ਦੀ ਨਾਇਕਾ ਨਹੀਂ ਜਿਸ ਕਿਸਮ ਦੀ ਨਾਇਕਾ ਸਾਡੇ ਕਿੱਸਿਆਂ 'ਚ ਬਣਾਈ ਗਈ ਆ, ਜਾਂ ਜਿਸ ਕਿਸਮ ਦੀ ਨਾਇਕਾ ਦਾ ਧੀਰ ਦਾ ਇੱਕ ਛੋਟੀ ਉਮਰ ਦਾ ਸਮਕਾਲੀ ਜਿਸ ਕਿਸਮ ਦੀ ਨਾਇਕਾ ਦੀਆਂ ਗੱਲਾਂ ਕਰ ਰਿਹਾ ਸੀ, ਜਿਹੜੀ ਸੋਲਾਂ ਸ਼ਿੰਗਾਰ ਵਾਲੀ ਹੋਵੇ, ਸਜੀ ਫਵੀ ਕਲੀਨ ਵਰਗ ਦੀ ਔਰਤ ਹੋਵੇ। ਧੀਰ ਨੇ ਉਸ ਔਰਤ ਨੂੰ ਨਹੀਂ ਪੇਸ਼ ਕੀਤਾ ਜਿਹੜੀ ਬਹੁਤ ਸੋਹਲ, ਮਲੂਕ ਤੇ ਕਾਮਣੀ ਕਿਸਮ ਦੀ ਔਰਤ ਹੋਵੇ। ਧੀਰ ਨੇ ਉਹ ਔਰਤ ਪੇਸ਼ ਪੇਸ਼ ਕੀਤੀ ਆ ਜਿਹੜੀ ਕਾਠੀ, ਜਿਹਦੀ ਕਾਠੀ ਬੜੀ ਮਜ਼ਬੂਤ ਆ, ਜਿਹਦਾ ਰੰਗ ਧੁੱਪਾਂ 'ਚ ਤਾਂਬੇ ਵਰਗਾ ਹੋਇਆ ਵਿਆ, ਤੇ ਜਿਹਦੇ ਕੋਲ ਢਾਂਗੀ ਵੀ ਆ ਆਪਣੀਆਂ ਬੱਕਰੀਆਂ ਨੂੰ ਲੋਕ ਖੋਣ ਲਈ, ਤੇ ਜਿਹਦੇ ਕੋਲ ਲੰਮੀ ਸੋਟੀ ਵੀ ਹੈ, ਛਿਸ਼ਕੇਰ ਦੀ ਵੀ ਆ। ਧੀਰ ਇੱਕੋ ਵੇਲੇ ਦੋ ਗੱਲਾਂ ਕਹਿ ਰਿਹਾ ਕਿ ਤੁਹਾਨੂੰ ਮਜ਼ਦੂਰ ਜਮਾਤ ਨੂੰ, ਉਪਜ ਪੈਦਾ ਕਰਨ ਵਾਲਿਆਂ ਨੂੰ ਫੀਡ ਵੀ ਕਰਨਾ ਪਏਗਾ, ਤੇ ਉਪਜ ਪੈਦਾ ਕਰਨ ਵਾਲਿਆਂ ਦੀ ਰਾਖੀ ਲਈ ਤੁਹਾਡੇ ਕੋਲੇ ਸੋਟੀ ਵੀ ਚਾਹੀਦੀ ਹੈ ਸਸਕੇਰਨ ਵਾਲੀ। ਸੋ ਮੈਂ ਇਸ ਕਰਕੇ ਕਹਿ ਰਿਹਾ ਕਿ ਧੀਰ ਮੈਨੂੰ ਵੱਡਾ ਲੇਖਕ ਇਸ ਕਰਕੇ ਲੱਗਦਾ ਆ। ਦੂਜੀ ਗੱਲ, ਅਸੀਂ ਬਹੁਤ ਭੁਲੇਖੇ ਖਾਧੇ ਆ ਆਧੁਨਿਕਤਾ ਨੂੰ ਲੈ ਕੇ। ਸਾਨੂੰ ਕਦੇ ਕਦੇ ਇੰਜ ਲੱਗਣ ਲੱਗ ਜਾਂਦਾ ਆ, ਮੇਰੀ ਬੜੀ ਡਿਬੇਟ ਹੁੰਦੀ ਆ, ਮੇਰਾ ਇੱਕ ਹਰ ਵਕਤ ਮੇਰੇ ਨਾਲ ਰਹਿਣ ਵਾਲਾ ਬੰਦਾ ਜਿਹਦੇ ਨਾਲ ਮੇਰੀ ਚੌਵੀ ਘੰਟੇ ਇਸ ਗੱਲ ਤੇ ਜੁੱਤੀ ਖੜਕਦੀ ਆ, ਉਹ ਇਸ ਆਧੁਨਿਕਤਾ ਨੂੰ ਆਧੁਨਿਕਤਾ ਨਹੀਂ ਮੰਨਦਾ। ਮੇਰਾ ਉਹਦੇ ਨਾਲ ਕਈ ਵਾਰੀ ਤਕਰਾਰ ਹੁੰਦਾ ਕਿ ਜਿਹੜੀ ਆਧੁਨਿਕਤਾ ਸਾਨੂੰ ਅੰਗਰੇਜ਼ਾਂ ਨੇ ਦਿੱਤੀ, ਜਿਹੜੀ ਕਲੋਨੀਅਲ ਆਧੁਨਿਕਤਾ ਸੀ, ਜਿਹੜੀ ਅੰਗਰੇਜ਼ਾਂ ਨੇ ਆਧੁਨਿਕਤਾ ਲੈ ਕੇ ਆਂਦੀ, ਸਾਡੇ ਉੱਤੇ ਥੋਪਤੀ, ਇਹ ਵੱਖਰੀ ਗੱਲ ਆ, ਸਾਡੇ ਹਾਲਾਤ ਅਜੇ ਉਸ ਕਿਸਮ ਦੇ ਨਹੀਂ ਸੀ। ਅੰਗਰੇਜ਼ਾਂ ਦੀ ਸਾਡੇ ਉੱਤੇ ਥੋਪੀ ਹੋਈ ਆਧੁਨਿਕਤਾ ਨੇ ਬਹੁਤ ਕੁਝ ਸਾਨੂੰ ਦਿੱਤਾ ਵੀ ਆ, ਸਾਨੂੰ ਸਿੱਖਿਆ ਦਿੱਤੀ, ਵਿਗਿਆਨ ਦਿੱਤਾ, ਨਵੇਂ ਟੂਲ ਦਿੱਤੇ, ਪਰ ਉਹ ਆਧੁਨਿਕਤਾ ਜਿਹਦਾ ਇਸ਼ਾਰਾ ਇਹਨਾਂ ਨੇ ਕੀਤਾ ਭੀਮ ਹੋਣਾਂ ਨੇ, ਉਹ ਆਧੁਨਿਕਤਾ ਪਛੜੇ ਹੋਏ ਸਮਾਜਾਂ ਦਾ ਜਾਂ ਉਹਨਾਂ ਸਮਾਜਾਂ ਦਾ ਜਿੱਥੇ ਵਰਗ ਵੰਡ ਨਾਲੋਂ ਵੀ ਜਾਤੀ ਵੰਡ ਭਾਰੀ ਹੋਵੇ, ਉਹਨਾਂ ਸਮਾਜਾਂ ਦਾ ਉਹ ਆਧੁਨਿਕ ਆਧੁਨਿਕਤਾ ਬਹੁਤਾ ਕੁਝ ਨਹੀਂ ਸੀ ਸਵਾਰ ਸਕਦੀ। ਧੀਰ ਨੇ ਇਹ ਗੱਲ ਚੁਰੰਜਾ ਚ ਸਮਝ ਲਈ ਸੀ, ਜਦੋਂ ਉਹ ਇੱਕ ਮਨੁੱਖ ਦੀ, ਇੱਕ ਕਿਰਤੀ ਮਨੁੱਖ ਦੀ ਤੇ ਮਸ਼ੀਨ ਦੇ ਦਵੰਦ ਨੂੰ ਪਕੜਨ ਦੀ ਕੋਸ਼ਿਸ਼ ਕਰਦਾ ਕਿ ਮਸ਼ੀਨ ਨੇ ਕਿਰਤੀ ਹੱਥਾਂ ਨੂੰ ਵਿਹਲੇ ਵੀ ਕਰਨਾ ਆ, ਪਰ ਮਸ਼ੀਨ ਦੇ ਉੱਤੇ ਕੰਟਰੋਲ ਸਰਮਾਏ ਦਾ ਹੋਵੇ ਕਿ ਮਸ਼ੀਨ ਦੇ ਉੱਤੇ ਕੰਟਰੋਲ ਮਨੁੱਖੀ ਜ਼ਿੰਦਗੀ ਨੂੰ ਸੋਹਣੀ ਤੇ ਸੁਹਾਵੀ ਬਣਾਉਣ ਵਾਲੀ ਦ੍ਰਿਸ਼ਟੀ ਦਾ ਕੰਟਰੋਲ ਹੋਵੇ। ਇਸ ਤਰ੍ਹਾਂ ਧੀਰ ਸਾਹਿਬ ਦੀ ਇੱਕ ਹੋਰ ਬੜੀ ਖੂਬਸੂਰਤ ਕਹਾਣੀ ਆ, ਸਵੇਰ ਹੋਣ ਤੱਕ, ਬੜੀ ਮਹੱਤਵਪੂਰਨ ਕਹਾਣੀ ਆ। ਅੱਜ ਦੇ ਦੌਰ 'ਚ ਰੱਖ ਕੇ ਨਾ ਦੇਖੋ, ਉਸ ਦੌਰ 'ਚ ਰੱਖ ਕੇ ਦੇਖੋ। ਇੱਕ ਪਾਸੇ ਸਾਡੇ ਕੋਲ ਨਹਿਰੂਵੀਅਨ ਮਾਡਲ ਸੀਗਾ, ਨਹਿਰੂ ਦਾ ਮਾਡਲ ਸੀ। ਨਹਿਰੂ ਬਾਰੇ ਬਹੁਤ ਸਾਰੇ ਮਤਭੇਦ ਹੋ ਸਕਦੇ ਆ। ਕੱਲ੍ਹ ਹੀ ਇੱਕ ਮੁੰਡਾ ਮੇਰੇ ਗਲ ਪਿਆ ਖੜਾ ਸੀ ਸਮਰਾਲੇ, ਕਿਉਂਕਿ ਸਾਡੇ ਇੱਕ ਵੱਡੀ ਉਮਰ ਦੇ ਲੇਖਕ ਨੇ ਮਹਾਤਮਾ gandhi ਨੂੰ ਬੇਈਮਾਨ ਬਾਣੀਆਂ ਤੇ ਕੰਜਰ ਸ਼ਬਦ ਵਰਤਿਆ। ਮੈਂ ਉਹਨੂੰ ਕਿਹਾ ਵੀ ਬਾਬਾ ਜੀ, ਤੁਹਾਡੇ ਮੂੰਹੋਂ ਇਹ ਸ਼ਬਦ ਸੁੱਝਦਾ ਨਹੀਂ। gandhi ਦਾ ਆਪਣਾ ਰੋਲ ਆ, ਭਗਤ ਸਿੰਘ ਦਾ ਆਪਣਾ ਰੋਲ ਆ, ਨਹਿਰੂ ਦਾ ਆਪਣਾ ਰੋਲ ਆ। ਅਸੀਂ ਇਤਿਹਾਸ ਵਿੱਚ ਬੰਦਿਆਂ ਦੇ ਰੋਲ ਨੂੰ ਸਮਝਣਾ ਸਿੱਖੀਏ। ਮੈਂ ਉੱਥੇ ਇਹ ਗੱਲ ਕਹਿ ਰਿਹਾ ਸੀਗਾ ਕਿ ਇੱਕ ਪਾਸੇ ਨਹਿਰੂ ਸਾਨੂੰ ਮਾਡਲ ਦੇ ਰਿਹਾ ਸੀ, ਉਹ ਮਾਡਲ ਜਿਹੜਾ ਸਮਾਜਿਕ ਕੰਟਰੋਲ ਵਾਲੀ ਅਰਥ ਵਿਵਸਥਾ ਦਾ ਮਾਡਲ ਸੀ, ਜਿਹਦੇ ਬਾਰੇ ਹੁਣ ਡਿਬੇਟ ਛਿੜੀ ਹੋਈ ਆ, ਜਿਹਦੇ ਲਈ ਕਿਸਾਨਾਂ ਨੇ ਸਾਨੂੰ ਬਹੁਤ ਸੁਚੇਤ ਕੀਤਾ ਆ ਕਿ ਸਾਡੇ ਦੇਸ਼ ਦਾ ਪ੍ਰਬੰਧ ਸਾਡੀਆਂ ਚੁਣੀਆਂ ਹੋਈਆਂ ਸਰਕਾਰਾਂ ਸਾਡੇ ਨੁਮਾਇੰਦੇ ਕਰਨਗੇ ਕਿ ਸਾਡੇ ਦੇਸ਼ ਨੂੰ ਕਾਰਪੋਰੇਟ ਚਲਾਉਣਗੇ। ਇਹ ਸਵਾਲ ਉਦੋਂ ਵੀ ਸੀ, ਧੀਰ ਦੇ ਸਾਹਮਣੇ ਵੀ ਸੀ। ਸਵੇਰ ਹੋਣ ਤੱਕ ਹਿੰਦੁਸਤਾਨ ਆਜ਼ਾਦ ਹੋ ਗਿਆ ਸੀ, ਹੋ ਕੇ ਵੀ ਆਜ਼ਾਦ ਨਹੀਂ ਸੀ ਹੋਇਆ। ਅਜੇ ਸਾਡੀ ਸਾਡੀ ਉਹ ਸਵੇਰ ਨਹੀਂ ਸੀ ਆਈ। ਉਰਦੂ ਦੇ ਸ਼ਾਇਰਾਂ ਨੇ punjabi ਵਾਲੇ ਸ਼ਾਇਰਾਂ ਤੋਂ ਪਹਿਲਾਂ ਭਾਂਪ ਲਿਆ ਸੀ। ਫੈਜ਼ ਨੇ ਕਿਹਾ ਸੀ ਇਹ ਦਾਗਦਾਰ ਉਜਾਲਾ, ਅਲੀ ਸਰਦਾਰ ਜਾਫਰੀ ਨੇ ਕਿਹਾ ਸੀ ਇਸ ਆਜ਼ਾਦੀ ਨੂੰ। ਧੀਰ ਉਸ ਆਜ਼ਾਦੀ ਦੇ ਉੱਤੇ ਵੀ ਸਵਾਲ ਖੜੇ ਕਰ ਰਿਹਾ ਸੀਗਾ। ਜਿਹੜੀ ਉਹ ਉਹਨਾਂ ਦੀ ਕਹਾਣੀ ਆ ਸਵੇਰ ਹੋਣ ਤੱਕ, ਉਹਦੇ ਵਿੱਚ ਬੜੇ ਇਸ ਕਿਸਮ ਦੇ ਪ੍ਰਸ਼ਨ ਉੱਠਦੇ ਨੇ। ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ, ਮੈਂ ਦੋ ਗੱਲਾਂ ਹੋਰ ਕਰਨਾ ਚਾਹੁੰਦਾ ਧੀਰ ਬਾਰੇ। ਇੱਕ ਤਾਂ ਧੀਰ ਬਹੁਤ ਬੇਬਾਕ ਲੇਖਕ ਸੀ। ਜਦੋਂ ਅੱਤਵਾਦ ਦੇ ਦੌਰ 'ਚ ਜਦੋਂ ਅਸੀਂ ਸਾਰੇ ਮਹਿਸੂਸ ਤਾਂ ਕਰ ਰਹੇ ਸੀਗੇ ਕਿ ਇਹ ਸਿੱਖ ਪਰੰਪਰਾਵਾਂ ਦਾ ਵੀ ਘਾਣ ਹੋ ਰਿਹਾ, ਇਕੱਲਾ punjab ਦਾ ਨਹੀਂ ਘਾਣ ਹੋ ਰਿਹਾ ਸੀ, ਸਿੱਖ ਪਰੰਪਰਾਵਾਂ ਦਾ ਵੀ ਘਾਣ ਹੋ ਰਿਹਾ ਸੀ, ਸਿੱਖ ਫਲਸਫੇ ਦਾ ਵੀ ਘਾਣ ਹੋ ਰਿਹਾ ਸੀ ਕੋਈ ਧਿਰਾਂ ਵੱਲੋਂ। ਉਦੋਂ ਧੀਰ ਸਾਹਿਬ ਨਜ਼ਮ ਲਿਖਦੇ ਨੇ, ਕਿੰਨਾ ਬਦਮਾਸ਼ ਹੈ ਔਰੰਗਜ਼ੇਬ, ਔਰ ਹਾਂ ਔਰੰਗਜ਼ੇਬ, ਔਰ ਦੂਸਰੀ ਉਹ ਨਜ਼ਮ ਲਿਖਦੇ ਨੇ, ਮੈਂ ਮੁਖਬਰ ਨਹੀਂ ਸਾਂ। ਤੀਸਰੀ ਨਜ਼ਮ, ਨਹੀਂ ਮੈਂ ਰੋਵਾਂਗਾ ਨਹੀਂ, ਕਿਉਂਕਿ ਧੀਰ ਲੇਖਕ ਆ। ਲੇਖਕ ਕਿਸੇ ਵਰਤਾਰੇ ਬਾਰੇ ਕੱਲਾ ਪ੍ਰਤੀਕਰਮ ਨਹੀਂ ਦਿੰਦਾ ਹੁੰਦਾ। ਲੇਖਕ ਨੇ ਵਰਤਾਰੇ ਬਾਰੇ ਤੱਤੇ ਘਾਹ ਪ੍ਰਤੀਕਰਮ ਨਹੀਂ ਦੇਣੇ ਹੁੰਦੇ। ਲੇਖਕ ਨੇ ਕਿਸੇ ਵਰਤਾਰੇ ਨੂੰ ਸਮਝਣਾ ਹੁੰਦਾ ਆ ਤੇ ਬਹੁਤ ਕਮਾਲ ਦੇ ਢੰਗ ਨਾਲ ਉਸ ਵਰਤਾਰੇ ਬਾਰੇ ਆਪਣੀ ਸਮਝ ਵੀ ਸਾਨੂੰ ਦਿਖਾਉਣੀ ਹੁੰਦੀ ਆ। ਤਾਂ ਧੀਰ ਕਹਿ ਰਿਹਾ ਮੈਂ ਰੋਵਾਂਗਾ ਨਹੀਂ, ਮੈਂ ਇਸ ਵਰਤਾਰੇ ਨੂੰ ਸਮਝਾਂਗਾ। ਮੈਂ ਬਹੁਤ ਭਾਰੀਆਂ ਗੱਲਾਂ ਆਪਾਂ ਨਾ ਕਰੀਏ, ਧੀਰ ਬਾਰੇ ਇੱਕ ਲਾਈਟਰ ਵੇਨ 'ਚ ਗੱਲ ਕਰਨੀ ਆ। ਧੀਰ ਸਾਹਿਬ ਬਹੁਤ ਲੜਾਕੇ ਸੀ।
ਤੇ ਮੈਂ ਸਮਝਦਾ ਕਿ ਲੇਖਕ ਲਈ ਲੜਾਕਾ ਹੋਣਾ ਬਹੁਤ ਜ਼ਰੂਰੀ ਆ। ਸਾਡੇ ਸਾਰਿਆਂ ਦੇ ਸਿਰ ਉਦੋਂ ਸ਼ਰਮ ਨਾਲ ਝੁਕ ਜਾਂਦੇ ਆ ਜਦੋਂ ਕੋਈ ਸਾਡਾ ਵੱਡਾ ਲੇਖਕ ਇੰਜ ਖੜ ਜਾਂਦਾ ਆ ਹੱਥ ਬੰਨ੍ਹ ਕੇ। ਬੜੀਆਂ ਕਮੈਂਟ ਬੜੇ ਕਮੈਂਟ ਆਏ ਨੇ, ਮੇਰਾ ਇਸ਼ਾਰਾ ਸਮਝਣ ਵਾਲੇ ਸਮਝ ਗਏ ਹੋਣਗੇ। ਧੀਰ ਨੇ ਸਾਡਾ ਸਿਰ ਨਹੀਂ ਨੀਵਾਂ ਹੋਣ ਦਿੱਤਾ। ਧੀਰ ਦੀ ਉਂਗਲੀ ਇੰਜ ਰਹੀ ਆ। ਮੇਰੇ ਨਾਲ ਧੀਰ ਸਾਹਿਬ ਕਿਉਂ ਲੜੇ? ਹੋਇਆ ਇਹ ਕਿ ਧੀਰ ਸਾਹਿਬ ਨੇ ਜਦੋਂ ਦੂਜੀ ਵਾਰ ਇਲੈਕਸ਼ਨ ਲੜੀ ਗੁਰਸ਼ਰਨ ਭਾਜੀ ਉਹਨਾਂ ਦੇ ਮੁਕਾਬਲੇ ਤੇ, ਤੇ ਅਸੀਂ ਧੀਰ ਸਾਹਿਬ ਨੂੰ ਕਹਿੰਦੇ, ਮੈਂ ਸਰਸੇ ਹੁੰਦਾ ਸੀ, ਮੈਂ ਕਿਹਾ ਵੀ ਧੀਰ ਸਾਹਿਬ, ਮੈਂ ਇੱਕ ਹੀ ਵੋਟ ਨਹੀਂ ਪਾਉਣੀ ਤੁਹਾਨੂੰ। ਕਹਿੰਦੇ ਕੀ ਗੱਲ? ਮੈਂ ਕਿਹਾ ਅਸੀਂ ਇੱਕ ਮਹੀਨਾ ਪਹਿਲਾਂ ਭਾਜੀ ਗੁਰਸ਼ਰਨ ਸਿੰਘ ਨੂੰ ਸੱਦਿਆ ਸੀ, ਸਰਸੇ ਪਿੰਡਾਂ 'ਚ ਉਹ ਨਾਟਕ ਕਰਦੇ ਸੀ, ਅਸੀਂ ਦਾਣੇ ਇਕੱਠੇ ਕਰਦੇ ਸੀ ਕਿਸਾਨ ਸਭਾ ਲਈ, ਤੇ ਅਸੀਂ ਏਡੀ ਛੇਤੀ ਬੇਮੁਖ ਹੋ ਜਾਈਏ, ਅਸੀਂ ਤਾਂ ਸਰਸੇ ਵਾਲੇ ਸਾਰੇ ਵੋਟ ਭਾਜੀ ਗੁਰਸ਼ਰਨ ਸਿੰਘ ਨੂੰ ਪਾਵਾਂਗੇ।
ਇੱਕੋ ਘਟਾ ਦੇ ਯਾਰ।
ਹੋਇਆ ਇਹ ਕਿ ਧੀਰ ਸਾਹਿਬ ਜਿੱਤ ਤਾਂ ਗਏ, ਫਰਕ ਥੋੜਾ ਰਿਹਾ। ਧੀਰ ਸਾਹਿਬ ਬੜੇ ਖਫਾ ਹੋਏ ਮੇਰੇ ਨਾਲ, ਪਾਰਟੀ ਕੋਲ ਸ਼ਿਕਾਇਤ ਕਰਤੀ।
ਸੈਂਤੀ ਵੋਟਾਂ।
ਮੈਂ ਸੀ ਸਰਸੇ, ਕਮਿਊਨਿਸਟ ਪਾਰਟੀ ਹਰਿਆਣੇ ਦਾ ਮੈਂਬਰ ਸੀ ਮੈਂ। ਮੈਂ ਕਿਤੇ punjab 'ਚ ਆਇਆ, ਸਾਡੀ ਇੱਕ ਮੀਟਿੰਗ ਹੋ ਰਹੀ ਸੀ, ਉੱਥੇ ਦਿਆਲ ਸਾਹਿਬ ਵੀ ਸੀ ਤੇ ਧੀਰ ਸਾਹਿਬ ਵੀ ਸੀ। ਧੀਰ ਸਾਹਿਬ ਮੇਰੀ ਬਾਂਹ ਫੜ ਕੇ ਲੈ ਗਏ ਦਿਆਲ ਸਾਹਿਬ ਕੋਲੇ, ਆਹ ਦੇਖੋ, ਕਹਿੰਦੇ ਇਹਨੇ ਪਾਰਟੀ ਦਾ ਡਿਸਪਲਿਨ ਭੰਗ ਕੀਤਾ। ਦਿਆਲ ਸਾਹਿਬ ਬੜੇ ਬਹੁਤ ਉਦਾਰ ਚਿੱਤ ਬੰਦਿਆਂ ਚੋਂ ਸੀ, ਬੜੇ ਸਿਆਣੇ ਕਮਿਊਨਿਸਟਾਂ ਚੋਂ। ਉਹ ਕਹਿੰਦੇ ਵੀ ਧੀਰ ਸਾਹਿਬ, ਇਹਨੂੰ ਮੈਂ ਤਾਂ ਸਜ਼ਾ ਨਹੀਂ ਦੇ ਸਕਦਾ ਕਿਉਂਕਿ ਇਹ punjab ਦੀ ਕਮਿਊਨਿਸਟ ਪਾਰਟੀ ਦਾ ਮੈਂਬਰ ਨਹੀਂ। ਦੂਜੀ ਗੱਲ ਧੀਰ ਸਾਹਿਬ, ਮੈਂ ਕਮਿਊਨਿਸਟ ਪਾਰਟੀ ਦਾ ਨੌਂ ਸਾਲ ਸਕੱਤਰ ਰਿਹਾ punjab 'ਚ, ਮੈਂ ਕਦੇ ਲੇਖਕਾਂ ਨੂੰ ਕੋਈ ਹਦਾਇਤ ਦਿੱਤੀ ਹੈ? ਮੈਂ ਤਾਂ ਲੇਖਕਾਂ ਨੂੰ ਕਦੇ ਕੋਈ ਹਦਾਇਤ ਨਹੀਂ ਦਿੱਤੀ। ਆਮ ਲੋਕਾਂ 'ਚ ਇਹੀ ਪ੍ਰਸ਼ਨ ਆ ਕਿ ਕਮਿਊਨਿਸਟ ਪਾਰਟੀਆਂ ਲੋਕਾਂ ਨੂੰ ਹਦਾਇਤ ਦਿੰਦੀਆਂ। ਮੈਂ ਕਮਿਊਨਿਸਟ ਪਾਰਟੀ ਦਾ ਮੈਂਬਰ ਹਾਂ, ਮੈਂ ਤਾਂ ਕਦੇ ਮੰਨੀ ਨਹੀਂ। ਕਈ ਮਹੀਨੇ ਧੀਰ ਸਾਹਿਬ ਮੇਰੇ ਨਾਲ ਕੋਈ ਬਹੁਤ ਟਲੈਂਗ ਰਹੇ। ਫਿਰ ਇੱਕ ਸਮਾਂ ਐਸਾ ਆਇਆ ਕਿ ਇੱਕ ਫੰਕਸ਼ਨ ਹੋਣਾ ਸੀ ਮੋਹਾਲੀ 'ਚ, ਧੀਰ ਸਾਹਿਬ ਦੀ ਕਵਿਤਾ ਪੜ੍ਹੀ ਜਾਣੀ ਸੀ, ਗੁਰਸ਼ਰਨ ਭਾਜੀ ਨੇ ਪ੍ਰਧਾਨਗੀ ਕਰਨੀ ਸੀ ਤੇ ਧੀਰ ਸਾਹਿਬ ਦੇ ਕੁਝ ਕਵਿਤਾਵਾਂ ਦੇ ਉੱਤੇ ਨਾਟਕ ਖੇਡਣੇ ਸੀ। ਮੈਨੂੰ ਗੁਰਸ਼ਰਨ ਭਾਜੀ ਕਹਿਣ ਲੱਗੇ ਵੀ ਧੀਰ ਸਾਹਿਬ ਦੀ ਕਵਿਤਾ ਤੇ ਤੁਸੀਂ ਬੋਲਣਾ। ਮੈਂ ਕਿਹਾ ਵੀ ਧੀਰ ਸਾਹਿਬ ਨੇ ਤਾਂ ਮੈਨੂੰ ਸਟੇਜ ਤੇ ਹੀ ਭਜਾ ਦੇਣਾ। ਕਹਿੰਦੇ ਨਹੀਂ ਨਹੀਂ, ਉਹ ਮੇਰੇ ਨਾਲ ਖਫਾ ਹੋ ਗਏ, ਤੇਰੇ ਨਾਲ ਖਫਾ ਹੋ ਗਏ, ਉਹਨਾਂ ਦੀ ਕਵਿਤਾ ਨਾਲ ਤਾਂ ਨਹੀਂ ਆਪਾਂ ਖਫਾ ਹੋ ਸਕਦੇ। ਚਲੋ, ਉਸ ਉਹ ਦੇਖਣ ਵਾਲਾ ਸੀ, ਧੀਰ ਸਾਹਿਬ ਕਵਿਤਾਵਾਂ ਪੜ੍ਹ ਰਹੇ ਸੀ ਤੇ ਗੁਰਸ਼ਰਨ ਸਿੰਘ ਦੀਆਂ ਜਿਹੜੀਆਂ ਜਿਹੜਾ ਉਹਨਾਂ ਦਾ ਬੋਡੀ ਲੈਂਗੁਏਜ ਸੀ ਉਹ ਦੇਖਣ ਵਾਲੀ ਸੀ ਕਿ ਵਿਚਾਰਾਂ ਦੇ ਮਤਭੇਦਾਂ ਦੇ ਬਾਵਜੂਦ ਇਹ ਪੀੜ੍ਹੀ ਇੱਕ ਦੂਜੇ ਨਾਲ, ਵਿਚਾਰਾਂ ਦੇ ਵਖਰੇਵਿਆਂ ਦੇ ਬਾਵਜੂਦ ਇਹ ਪੀੜ੍ਹੀ ਇੱਕ ਦੂਜੇ ਦੇ ਕਿੰਨੀ ਨੇੜ ਸੀ। ਆਖਰੀ ਗੱਲ ਜਿਹੜੀ ਲਾਈਟਰ ਵੇਨ 'ਚ ਮੈਂ ਕਰਨੀ ਆ, ਧੀਰ ਦੇ ਲੜਾਕੇ ਹੋਣ ਦੀ ਤੇ ਬੇਬਾਕ ਹੋਣ ਦੀ।
ਮੈਂ ਕੋਲੋਂ ਨਹੀਂ ਕਰ ਰਿਹਾ, ਇਹ ਅਮਰਜੀਤ ਚੰਦਨ ਨੇ ਲਿਖੀ ਹੈ ਕਿਤੇ। ਧੀਰ ਸਾਹਿਬ ਬਿਮਾਰ ਸੀ, ਇਹਨਾਂ ਦਾ ਇਲਾਜ ਅੰਮ੍ਰਿਤਸਰ ਤੋਂ ਚੱਲਦਾ ਸੀ ਕਿਉਂਕਿ ਜਸਵੰਤ ਸਿੰਘ ਨੇਕੀ ਅੰਮ੍ਰਿਤਸਰ ਹੁੰਦੇ ਸੀ। ਰਹਿੰਦੇ ਧੀਰ ਸਾਹਿਬ ਦੇਸ਼ ਭਗਤ ਯਾਦਗਾਰ ਹਾਲ ਉਸਰ ਰਿਹਾ ਸੀ ਤੇ ਦੇਸ਼ ਭਗਤ ਯਾਦਗਾਰ ਹਾਲ ਤੇ ਰਹਿੰਦੇ ਹੁੰਦੇ ਸੀ ਸਾਰੇ। ਨਵੇਂ ਜ਼ਮਾਨੇ ਦੀ ਟੀਮ ਦੇ ਜਿਹੜੇ ਮੁੰਡੇ ਸੀ, ਉਹਨਾਂ ਦੇ ਜਿਹੜੇ ਨੌਜਵਾਨ ਸੀ, ਉਹਨਾਂ 'ਚ ਸ਼ੌਕੀਨ ਵੀ ਹੁੰਦਾ ਸੀ ਉੱਥੇ ਤੇ ਸਰਜਨਜੀਤ ਵੀ ਵੀ ਹੁੰਦਾ ਸੀ। ਬਾਬਾ ਜੀ ਬਹੁਤ ਅੜਬ ਸੁਭਾਅ ਦੇ ਸੀ, ਬਾਬਾ ਗੁਰਮੁਖ ਸਿੰਘ ਲਲਤੋਂ ਵਾਲੇ। ਜਿਹੜਾ ਸੀਗਾ ਇਹ ਉਸਰ ਰਿਹਾ ਸੀਗਾ ਆਪਣਾ ਦੇਸ਼ ਭਗਤ ਯਾਦਗਾਰ ਹਾਲ ਉਸਾਰੀ ਹੋ ਰਹੀ ਸੀ ਤੇ ਉੱਥੇ ਮੂਲੀਆਂ ਬੀਜੀਆਂ ਹੋਈਆਂ ਸੀ। ਮੂਲੀਆਂ ਅਜੇ ਛੋਟੀਆਂ ਸੀ ਤੇ ਬਾਬਾ ਜੀ ਮੁੰਡਿਆਂ ਨੂੰ ਮੂਲੀਆਂ ਨਹੀਂ ਸੀ ਖਾਣ ਦਿੰਦੇ, ਜਦੋਂ ਲੰਗਰ ਸਾਂਝਾ ਹੁੰਦਾ ਸੀ ਉੱਥੇ। ਜੀਰ ਵੀ ਉਹਨਾਂ ਨੇ ਬਾਬਾ ਧੀਰ ਸਾਹਿਬ ਨੂੰ ਕਿਹਾ ਵੀ ਧੀਰ ਸਾਹਿਬ ਵੀ ਮੂਲੀਆਂ ਹੋਣੀ ਤਾਂ ਖਾਣ ਵਾਲੀਆਂ, ਫਿਰ ਪੱਕ ਜਾਣਗੀਆਂ। ਫਿਰ ਬਾਬਾ ਜੀ ਨੇ ਕਹਿਣਾ ਖਾਓ, ਹੁਣ ਖਾਣ ਨਹੀਂ ਦਿੰਦੇ। ਧੀਰ ਸਾਹਿਬ ਕਹਿੰਦੇ ਮੈਂ ਕਰਦਾ ਸਿੱਧਾ। ਪਹਿਲੇ ਦਿਨ ਧੀਰ ਸਾਹਿਬ ਨੇ ਇੱਕ ਮੂਲੀ ਪੱਟੀ, ਧੋ ਕੇ ਜਿੱਥੇ ਲੰਗਰ ਸੀ ਉੱਥੇ ਟੇਬਲ ਤੇ ਬਹਿ ਕੇ ਬਾਬਾ ਜੀ ਦੇ ਸਾਹਮਣੇ ਖਾਣ ਲੱਗੇ। ਬਾਬਾ ਜੀ ਵੀ ਸਮਝ ਗਏ ਵੀ ਧੀਰ ਲੜੂਗਾ, ਉਹਨਾਂ ਨੇ ਉਹਦੇ ਤਾਂ ਕੁਝ ਨਹੀਂ ਕਿਹਾ। ਦੂਜੇ ਦਿਨ ਧੀਰ ਸਾਹਿਬ ਨੇ ਦੋ ਮੂਲੀਆਂ ਪੁੱਟੀਆਂ ਤੇ ਜਦੋਂ ਬਾਬਾ ਗੁਰਮੁਖ ਸਿੰਘ ਆ ਕੇ ਬੈਠੇ ਤੇ ਮੂਹਰੇ ਮੂਲੀਆਂ ਲੈ ਕੇ ਖੜ ਗਏ। ਉਹਨੂੰ ਕਹਿੰਦੇ ਓਏ ਤੂੰ ਤੂੰ ਘਰੋਂ ਇਨਕਲਾਬ ਲਿਆਉਣ ਲਈ ਨਿਕਲਿਆ ਸੀ ਤਾਂ ਜਵਾਕਾਂ ਨਾਲ ਮੂਲੀਆਂ ਪਿੱਛੇ ਲੜਦਾ। ਇਹ ਗੱਲ ਧੀਰ ਸਾਹਿਬ ਹੀ ਕਹਿ ਸਕਦੇ ਸੀ। Thank you.
ਤੇ ਬਹੁਤ ਬਹੁਤ ਸ਼ੁਕਰੀਆ ਮੈਨੂੰ ਆਪਣੀ ਨਜ਼ਮ ਸਾਂਝੀ ਕਰਨ ਦਾ ਮੌਕਾ ਦੇਣ ਲਈ। ਨਜ਼ਮ ਦਾ ਨਾਮ ਹੈ ਧੀਰ ਦੇ ਪਰਵਾਜ਼, Santokh Singh Dheer, ਧੀਰ ਦੇ ਪਰਵਾਜ਼। ਜੋ ਇਨਸਾਨ ਸੀ ਬੜੇ ਨੇਕ ਤੇ ਸੱਚੇ, ਸਭ ਨੂੰ ਕਰਦੇ ਪਿਆਰ, ਖਾਸ ਕਰ ਬੱਚੇ। ਜਿਨ੍ਹਾਂ ਦੀ ਉਂਗਲ ਰਹੀ ਹਮੇਸ਼ਾ ਗੌਰਵ ਨਾਲ ਉੱਚੀ, ਲਿਖਣ ਪੜ੍ਹਨ ਦੀ ਸੀ ਜਿਨ੍ਹਾਂ ਦੀ ਰੁਚੀ। ਪਤਾਲਾਂ ਤੋਂ ਲੈ ਕੇ ਅੰਬਰਾਂ ਤੱਕ ਤੱਕ ਦਾ ਸੀ ਜਿਨ੍ਹਾਂ ਦਾ ਗਿਆਨ, ਟੈਗੋਰ, ਕਬੀਰ, ਚੈਖੋਵ ਵਰਗਾ ਸੀ ਜਿਨ੍ਹਾਂ ਦਾ ਮਾਨ। ਬੜੇ ਹੀ ਸ਼ੌਕੀਨ ਸੀ ਉਹ ਸੱਜ ਧੱਜ ਕੇ ਰਹਿਣ ਦੇ, ਸੱਚ ਹਮੇਸ਼ਾ ਲੋਕਾਂ ਦੇ ਮੂੰਹ ਤੇ ਕਹਿਣ ਦੇ। ਉਹਨਾਂ ਸਾਂਭਿਆ ਆਪਣੇ ਭੈਣ ਭਰਾਵਾਂ ਨੂੰ ਵਾਂਗ ਪਿਤਾ, ਜੋ ਸਾਰੇ ਹੰਝੂਆਂ 'ਚ ਡੁੱਬ ਗਏ ਵੇਖ ਉਹਨਾਂ ਦੀ ਚਿਤਾ। ਜਿਨ੍ਹਾਂ ਸਾਰੀ ਉਮਰ ਕੀਤੇ ਕੰਮ ਫਖਰ ਅਤੇ ਮਾਣ ਦੇ, ਕਿਹਾ ਕਰਦੇ ਸੀ ਹਸਪਤਾਲਾਂ ਤੋਂ ਹਮੇਸ਼ਾ ਦੂਰ ਰਹਿਣਗੇ। ਜਿਉਂਦੇ ਜੀ ਕੀਤਾ ਸਭ ਦਾ ਭਲਾ, ਸੋਚਣ ਤੇ ਲਿਖਣ ਦੀ ਸੀ ਇੱਕ ਸੁੰਦਰ ਕਲਾ, ਜੋ ਸਦਾ ਕਾਇਮ ਰਹੇਗੀ ਉਹਨਾਂ ਦੀ ਮਰਿਆਦਾ, ਬਿਹਤਰੀਨ ਬਣਾਉਂਦੇ ਜਾਵਾਂਗੇ ਉਹਨਾਂ ਦੀਆਂ ਯਾਦਾਂ। ਮੈਂ ਹਾਂ ਮੈਂ ਹਾਂ ਧੀਰ ਪਰਿਵਾਰ ਦੀ ਇੱਕ ਆਵਾਜ਼, ਅਸੀਂ ਬਣਾਂਗੇ ਉਹਨਾਂ ਦੀ ਸੋਚਾਂ ਦੇ ਪਰਵਾਜ਼, ਅਸੀਂ ਬਣਾਂਗੇ ਉਹਨਾਂ ਦੀਆਂ ਸੋਚਾਂ ਦੇ ਪਰਵਾਜ਼।
ਬਿਲਕੁਲ, ਬਹੁਤ ਖੂਬਸੂਰਤ ਸੋਚਾਂ ਦੀ ਪਰਵਾਜ਼ ਇਹ ਬਣੇ ਹੋਏ ਨੇ। ਸਾਰਾ ਪਰਿਵਾਰ ਉਹਨਾਂ ਦੀ ਸੋਚ ਨੂੰ ਅੱਗੇ ਤੋਰ ਰਹੇ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਇੱਕ ਬੇਨਤੀ ਹੈ ਕਿ ਇੱਕ ਡਸਟਰ ਗੱਡੀ ਖੜੀ ਹੈ ਬਾਹਰ।
ਦਾਦੀ ਨੂੰ, ਫਿਰ ਮੇਰੇ ਡੈਡੀ ਨੂੰ ਮਾਰਿਆ, ਫਿਰ ਮੇਰੀ ਮੰਮੀ ਨੂੰ, ਫਿਰ ਮੇਰੇ ਵੱਡੇ ਵੀਰ ਨੂੰ ਮਾਰਿਆ ਤੇ ਫਿਰ ਮੇਰੇ ਛੋਟੇ ਵੀਰ ਨੂੰ, ਤੇ ਫਿਰ ਉਹ ਮੈਨੂੰ ਮਾਰਨ ਲੱਗੇ। ਮੈਂ ਆਖਿਆ, ਅੰਕਲ, ਮੈਨੂੰ ਕਿਉਂ ਮਾਰਦੇ ਹੋ? ਉਹ ਕਹਿੰਦੇ, ਤੂੰ ਮੁਖਬਰ ਹੈ। ਮੈਂ ਆਖਿਆ, ਅੰਕਲ, ਮੁਖਬਰ ਕਿਸ ਨੂੰ ਕਹਿੰਦੇ ਨੇ? ਉਹਨਾਂ ਨੇ ਉੱਤਰ ਵਿੱਚ ਮੇਰੇ ਚੌਦਾਂ ਗੋਲੀਆਂ ਮਾਰੀਆਂ। ਤਾਂ ਸੱਚ ਜਾਣਿਓ, ਮੈਨੂੰ ਹਜੇ ਵੀ ਨਹੀਂ ਪਤਾ ਕਿ ਮੁਖਬਰ ਕਿਸ ਨੂੰ ਕਹਿੰਦੇ ਨੇ। ਧੰਨਵਾਦ।